ਨਹੀਂ ਨਹੀਂ। ਅ, ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਅਸੀਂ ਪਹੁੰਚੇ ਹਾਂ ਹਲਕਾ ਫਤਿਹਗੜ੍ਹ ਚੂੜੀਆਂ ਤੇ ਪਿੰਡ ਉਗਰੇਵਾਲ 'ਚ। ਸੋ ਅ, ਜਿੱਥੇ ਸਾਡੇ ਨਾਲ ਭੈਣ ਜੀ ਸੁਖਵਿੰਦਰ ਕੌਰ ਜੀ ਸਰਪੰਚ ਚੁਣੇ ਗਏ ਨੇ। ਸੋ ਉਹਨਾਂ ਦੇ ਪਤੀ ਅ, ਬਲਵਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਸੋ ਅਸੀਂ ਪਿੰਡ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਜਿਹੜਾ ਅ, ਚਰਚਾ ਕਰਾਂਗੇ। ਸੋ ਕਿਹੜੇ ਵਿਕਾਸ ਕਾਰਜ ਜਿਹੜੇ ਪੈਂਡਿੰਗ ਪਏ ਨੇ ਔਰ ਕਿਹੜੇ ਹੋਣ ਵਾਲੇ ਨੇ, ਸੋ ਅ, ਸਾਡੇ ਨਾਲ ਮੌਜੂਦ ਨੇ, ਅਸਾਂ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਤੇ ਸਰ, ਕ- ਕਿਵੇਂ ਦੇਖਦੇ ਹੋ, ਪਿੰਡ ਦੇ ਲੋਕਾਂ ਨੇ ਭੈਣ ਜੀ ਨੂੰ ਸਰਪੰਚ ਚੁਣਿਆ, ਸੋ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਡੇ ਸਿਰ 'ਤੇ ਤਾਜ ਰੱਖਿਆ, ਸੋ ਕੀ ਕਹਿਣਾ, ਕਿਵੇਂ ਦੇਖਦੇ ਹੋ?
ਇਹ ਪਿੰਡ ਦੀ ਬਹੁਤ ਜ਼ਿਆਦਾ ਮਿਹਰਬਾਨੀ ਆ। ਬੜਾ ਪਿੰਡ ਵਾਲਿਆਂ ਨੇ ਸੰਘਰਸ਼ ਕਰਕੇ ਇਹ ਸਿਰ ਦੇ ਉੱਤੇ ਤਾਜ ਰੱਖਿਆ ਵਾ ਅਤੇ ਇਹਦਾ ਪੂਰੀ ਤਨਦੇਹੀ ਨਾਲ ਅਤੇ ਇਮਾਨਦਾਰੀ ਨਾਲ ਵੀ ਜੋ ਵੀ ਕੰਮ ਹੋਣ ਵਾਲਾ ਪਿੰਡ ਦਾ ਉਹ ਕਰਾਵਾਂਗੇ। ਹਾਂਜੀ।
ਸਰ, ਅ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜਿਹੜੇ ਪੈਂਡਿੰਗ ਪਏ, ਉਹ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣੇ?
ਇੱਕ ਪੰਚਾਇਤ ਘਰ ਦੀ ਬਿਲਡਿੰਗ ਬਣੀ, ਉਹ ਬਿਲਕੁਲ ਅਧੂਰੀ ਆ। ਛੱਪੜ ਦਾ ਕੰਮ ਬਿਲਕੁਲ ਅਧੂਰਾ ਵਾ ਅਤੇ ਹੋਰ ਵੀ ਗਲੀਆਂ ਨਾਲੀਆਂ ਜਿਹੜੀਆਂ ਉਹ ਬਹੁਤ ਬਣਨ ਵਾਲੀਆਂ ਪਈਆਂ ਨੇ, ਕੋਈ ਨਹੀਂ ਬਣੀ ਜਿਨ੍ਹਾਂ ਦੇ ਵਿੱਚ, ਉਹ ਬਣਾਵਾਂਗੇ। ਹੁਣ ਸਾਡੀ ਪੁਰਜ਼ੋਰ ਮਤਲਬ ਕੋਸ਼ਿਸ਼ ਜਾਰੀ ਆ, ਮਤਲਬ ਵੀ ਇਹਨਾਂ ਨੂੰ ਬਣਾਇਆ ਜਾਏ। ਪ੍ਰਵਾਨਗੀ ਲੈ ਆਏ ਹਾਂ ਇੱਕ ਇੱਕ ਗਲੀ ਦੀ ਆਪਾਂ ਅਤੇ ਉਹਨਾਂ ਨੂੰ ਬਣਾਵਾਂਗੇ।
ਅ, ਸਰ, ਨੌਜਵਾਨਾਂ ਦੀ ਗੱਲ, ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਸੋ ਤੁਹਾਡੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਨੌਜਵਾਨਾਂ ਵੱਲੋਂ ਵੇਖੋ ਜੀ, ਸਾਡੇ ਪਿੰਡ ਦੀ ਪੰਚਾਇਤ ਦੇ ਕੋਲ ਕੋਈ ਜ਼ਮੀਨ ਨਹੀਂ, ਕੋਈ ਗਰਾਊਂਡ ਨਹੀਂ, ਪਰ ਸਾਡੀ ਹਰ ਟਾਈਮ 'ਤੇ ਕੋਸ਼ਿਸ਼ ਹੁੰਦੀ ਆ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਪਿੰਡ ਦੀ ਗਰਾਊਂਡ ਵਾਸਤੇ ਜਗ੍ਹਾ ਜਿਹੜੀ ਉਹ ਲਈ ਜਾਏ। ਹਾਂ,
ਉਹ ਪਹਿਲਾਂ ਕੋਈ ਖੇਡ ਗਰਾਊਂਡ ਕੋਈ ਨਹੀਂ ਹੈਗੀ ਇੱਥੇ, ਸਟੇਡੀਅਮ ਜਾਂ ਮਤਲਬ ਕੋਈ ਇੱਦਾਂ ਦਾ ਕੋਈ ਪਿਛਲੀ ਪੰਚਾਇਤ ਤੋਂ?
ਕੋਈ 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 ਸਟੇਡੀਅਮ ਨਹੀਂ, ਕੋਈ ਖੇਡ ਗਰਾਊਂਡ ਨਹੀਂ।
ਸਰ, ਪੰਚਾਇਤੀ ਜ਼ਮੀਨ ਨਾ ਹੋਣ ਕਰਕੇ ਕਿਤੇ ਨਾ ਕਿਤੇ ਪੰਚਾਇਤ ਨੂੰ ਦਿੱਕਤਾਂ ਦਾ ਸਾਹਮਣਾ ਤਾਂ ਕਰਨਾ ਹੀ ਪਵੇਗਾ। ਸੋ ਕਿਵੇਂ ਦੇਖਦੇ ਹੋ, ਕਿਵੇਂ ਇਹ ਮਤਲਬ ਹੋ- ਪੂਰਾ ਹੋ ਜਾਏਗਾ?
ਹਾਂਜੀ, ਇਹ ਜੀ ਵੇਖੋ, ਇਹਦੇ ਵਿੱਚ ਸਾਡੀ ਪੰਜਾਬ ਸਰਕਾਰ ਸ਼੍ਰੀ ਭਗਵੰਤ ਮਾਨ ਜੀ ਜਿਹੜੇ ਆ ਉਹ ਕਰਨਗੇ। ਸਾਡੇ ਹਲਕੇ ਦੇ ਜਿਹੜੇ ਆ ਇੰਚਾਰਜ, ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ, ਬਹੁਤ ਹੀ ਵਧੀਆ ਸੋਚ ਵਾਲੇ ਅਤੇ ਬਹੁਤ ਹੀ ਵਧੀਆ ਇਨਸਾਨ ਨੇ, ਜਿਹੜੇ ਰਾਤ ਦਿਨ ਆਪਣੇ ਹਲਕੇ ਦੇ ਵਿੱਚ ਲਗਾਤਾਰ ਚੌਵੀ ਘੰਟੇ ਕੰਮ ਕਰ ਰਹੇ ਆ ਅਤੇ ਉਹਨਾਂ ਨੂੰ ਜਾ ਕੇ ਇਹ ਸਾਰਾ ਕੁਝ ਦੱਸਿਆ ਜਾਊਗਾ। ਹਾਂਜੀ।
ਅ, ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਅ, ਯੋਗ ਲੋਕ ਹੁੰਦੇ ਆ ਉਹਨਾਂ ਨੂੰ ਕੰਮ ਨਹੀਂ ਮਿਲਦਾ, ਨਜਾਇਜ਼ ਨਾ ਹੁੰਦੇ ਨੇ, ਉਹ ਕਿਤੇ ਨਾ ਕਿਤੇ ਅ, ਧੜੇਬੰਦੀ ਕਰਕੇ ਵੀ ਲੋਕ ਉਲਝਣ ਦੇ ਵਿੱਚ ਫਸ। ਤੋਂ ਕੀ ਕਹਿਣਾ ਚਾਹੋਗੇ, ਤੁਹਾਡੀ ਪੰਚਾਇਤ ਵੱਲੋਂ ਕਿਵੇਂ ਉਪਰਾਲਾ ਕੀਤਾ ਜਾਏਗਾ?
ਵੇਖੋ ਜੀ, ਉਹ ਜਿਹੜੇ ਯੋਗ ਨਾਮ ਆ ਆਪਾਂ ਉਹੋ ਹੀ ਰਹਿਣ ਦੇਵਾਂਗੇ, ਜਿਹੜੇ ਦੂਜੇ ਆ ਉਹ ਕੱਟ ਦਾਂਗੇ। ਦੂਜੇ ਨੰਬਰ 'ਤੇ ਪ੍ਰੋਬਲਮ ਮਨਰੇਗਾ ਦੇ ਵਿੱਚ ਇਹ ਆ ਰਹੀ ਆ, ਪਿਛਲੀ ਸਰਕਾਰ ਦੇ ਵੇਲੇ ਉਹਨਾਂ ਦੇ ਆਪ ਹੀ ਉਹਨਾਂ ਅਕਾਊਂਟ ਖੁਲ੍ਹਾਏ ਸੀ, ਆਪ ਹੀ ਪੈਸੇ ਕਢਾਉਂਦੇ ਸੀ। ਹੁਣ ਪਿੰਡ ਦੇ ਲੋਕ ਆ ਨਵੀਂ ਸਰਪੰਚ ਦੇ ਵਾਸਤੇ ਇੱਕ ਬਹੁਤ ਵੱਡੀ ਮੁਸੀਬਤ ਆ ਵੀ ਲੋਕ ਪੈਸੇ ਦੇ ਕੇ ਰਾਜੀ ਨਹੀਂ, ਅਤੇ ਵਿਕਾਸ ਕਾਰਜ ਸਾਰੇ ਹੀ ਮਨਰੇਗਾ ਦੇ ਰਾਹੀਂ ਕਰਾਏ ਜਾਣਗੇ।
ਜੀ ਅ, ਸਰ, ਅ, ਰਾਸ਼ਨ ਕਾਰਡਾਂ ਦੀ ਗੱਲ ਕਰੀਏ ਜਾਂ ਪੈਨਸ਼ਨ ਦੀ ਸਮੱਸਿਆ ਵੀ ਕਿਤੇ ਨਾ ਕਿਤੇ ਹੁੰਦੀ ਆ ਪਿੰਡਾਂ ਵਿੱਚ। ਸੋ ਦੋ ਧੜਿਆਂ ਕਰਕੇ ਗਰੀਬ ਲੋਕਾਂ ਨੂੰ ਜਿਹੜਾ ਉਹ ਇਨਸਾਫ ਨਹੀਂ ਮਿਲਦਾ। ਸੋ ਨਜਾਇਜ਼ ਨਾਮ ਵੀ ਜਿਹੜੇ ਪਿੱਛੇ ਤੁਸੀਂ ਸੁਣਿਆ ਹੈਗਾ ਸੋਸ਼ਲ ਮੀਡੀਆ, ਆਮ ਟੀ ਵੀ ਚੈਨਲਾਂ 'ਤੇ ਕੱਟੇ ਜਾਂਦੇ ਨੇ ਅਤੇ ਉਹਨਾਂ ਨੂੰ ਜਿਹੜੀ ਯੋਗਦਾਨ ਨਹੀਂ ਮਿਲਦਾ। ਸੋ ਤੁਹਾਡੀ ਪੰਚਾਇਤ ਵੱਲੋਂ ਕਿਵੇਂ ਉਪਰਾਲਾ ਕੀਤਾ ਜਾਵੇ?
ਵੇਖੋ ਜੀ, ਮੇਰੀ ਪੰਚਾਇਤ ਵੱਲੋਂ, ਇਲਾਕੇ ਵੱਲੋਂ ਕਿਤੇ ਵੀ ਤੁਸੀਂ ਪਤਾ ਕਰ ਸਕਦੇ ਜੇ, ਮੈਂ ਕਣਕ ਪਿੰਡ ਦੇ ਵਿੱਚ ਹੀ ਵੰਡਦਾ। ਮੇਰੇ ਤੋਂ ਪਹਿਲੋਂ ਤੀਹ ਪੈਂਤੀ ਬੰਦਿਆਂ ਨੂੰ ਕੰਡ ਕਣਕ ਮਿਲਦੀ ਸੀ, ਹੁਣ ਦੋ ਸੌ ਬੰਦੇ ਨੂੰ ਕਣਕ ਮਿਲ ਰਹੀ ਆ। ਜਿਨ੍ਹਾਂ ਦੇ ਆਧਾਰ ਜਿਨ੍ਹਾਂ ਦੇ ਰਾਸ਼ਨ ਕਾਰਡ ਨਹੀਂ ਬਣੇ, ਆਪਾਂ ਉਹਨਾਂ ਨੂੰ ਵੀ ਕਣਕ ਜਿਹੜੀ ਦੇ ਰਹੇ ਹਾਂ। ਮੇਰੇ ਪਿੰਡ ਦੇ ਵਿੱਚੋਂ ਜਾ ਕੇ ਘਰ ਘਰ ਦੇ ਵਿੱਚੋਂ ਤੁਸੀਂ ਪਤਾ ਕਰ ਸਕਦੇ ਵੀ ਕਣਕ ਮਿਲਦੀ ਆ ਕਿ ਜਾਂ ਨਹੀਂ ਮਿਲਦੀ।
ਜੀ ਸਰ, ਪਿੰਡਾਂ ਦੇ ਵਿੱਚ ਕਈ ਵਾਰੀ ਝਗੜੇ ਇੰਨੇ ਕੁ ਵੱਧ ਜਾਂਦੇ ਨੇ ਕਿ ਅ, ਆਮ ਜਨਤਾ ਨੂੰ, ਆਮ ਲੋਕਾਂ ਨੂੰ ਥਾਣੇ ਕਈ ਧੱਕੇ ਖਾਣੇ ਪੈਂਦੇ ਆ। ਸੋ ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਅਤੇ ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦਾ ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਇੱਕ ਸਰਪੰਚ ਦਾ ਫਰਜ਼ ਇਹੋ ਹੀ ਹੁੰਦਾ ਵੀ ਉਹਨੂੰ ਪਿੰਡ ਦੇ ਵਿੱਚ, ਘਰ ਦੇ ਵਿੱਚ ਹੀ ਬਹਿ ਕੇ, ਪੰਚਾਇਤ ਦੇ ਵਿੱਚ ਹੀ ਜਾ ਕੇ ਅਤੇ ਸੁਲਝਾ ਲਿਆ ਜਾਏ, ਅਤੇ ਪਰ ਵੱਖ ਵੱਖ ਪਾਰਟੀਆਂ ਦੇ ਬੰਦੇ ਹੋਣ ਖਾਤਰ ਉਹ ਸੁਲਝਾਉਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਅਤੇ ਸਾਡੀ ਹਰ ਟਾਈਮ ਦੇ ਉੱਤੇ ਇਹੋ ਕੋਸ਼ਿਸ਼ ਹੁੰਦੀ ਆ ਵੀ ਇਹ ਮਸਲਾ ਪਿੰਡ ਦੇ ਵਿੱਚ ਹੀ ਸੁਲਝਾਇਆ ਜਾਏ, ਥਾਣੇ ਕਿਸੇ ਨੂੰ ਨਾ ਜਾਣ ਦਿੱਤਾ ਜਾਏ।
ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਤੁਹਾਨੂੰ ਲੱਗਦਾ ਸਕੂਲ ਦੇ ਵਿੱਚ ਕੋਈ ਸਟਾਫ ਘੱਟ ਆ ਜਾਂ ਕਮੀ ਆ ਟੀਚਰਾਂ ਦੀ, ਕਿਵੇਂ ਦੇਖਦੇ ਹੋ?
ਸਾਡਾ ਪਿੰਡ ਦਾ ਸਕੂਲ ਜਿਹੜਾ ਬਹੁਤ ਵਧੀਆ ਚੱਲ ਰਿਹਾ, ਬਹੁਤ ਵਧੀਆ ਬਿਲਡਿੰਗ, ਸਾਡੇ ਜ਼ਿਲ੍ਹੇ 'ਚ ਵੀ ਨਹੀਂ ਕੋਈ ਹੋਊਗਾ। ਅਸੀਂ ਪੰਨੂ ਸਾਹਿਬ ਉਹਨਾਂ ਨੂੰ ਲਿਆ ਕੇ ਦੱਸਣਾ ਹੀ ਇੱਕ ਇਹੋ ਜਿਹਾ ਅਸੀਂ ਉਹਨਾਂ ਦਾ ਰੂਮ ਤਿਆਰ ਕੀਤਾ ਵਾ ਸਕੂਲ ਦਾ, ਜਿਹਦੇ ਵਿੱਚ ਆਪਾਂ ਪੱਲਿਓਂ ਮਤਲਬ ਖਰਚ ਕੀਤਾ। ਉਹ ਹੁਣ ਜਿੱਦਣ ਆਪਾਂ ਆਂਗਣਵਾੜੀ ਸੈਂਟਰ ਦਾ ਨੀਂਹ ਪੱਥਰ ਰਖਾਵਾਂਗੇ, ਉੱਦਣ ਉਸ ਕਮਰੇ ਦਾ ਵੀ ਅਸੀਂ ਨਾਲ ਲੱਗਦਾ ਉਦਘਾਟਨ ਕਰਾਵਾਂਗੇ।
ਜੀ ਅ, ਸਰ, ਅ, ਕਈ ਵਾਰੀ ਗਰੀਬ ਲੋਕਾਂ ਨੂੰ ਸੈਂਟਰ ਗੌਰਮੈਂਟ ਵੱਲੋਂ, ਪੰਜਾਬ ਗੌਰਮੈਂਟ ਵੱਲੋਂ ਸੁੱਖ ਸਹੂਲਤਾਂ ਆਉਂਦੀਆਂ ਨੇ।
ਹਾਂ
ਸੋ ਉਹ ਗਰੀਬ ਦੋ ਧੜਿਆਂ ਹੋਣ ਕਰਕੇ ਪਿੰਡ ਦੇ ਵਿੱਚ ਉਹ ਗਰੀਬ ਤੱਕ ਪੁੱਜਦਾ ਨਹੀਂ ਹੁੰਦੀਆਂ। ਸੋ ਆਪ ਜੀ ਦੀ ਪੰਚਾਇਤ ਵੱਲੋਂ ਕਿਵੇਂ ਦੇਖਿਆ ਜਾਏ?
ਵੇਖੋ ਜੀ, ਆਪਾਂ ਤਾਂ ਜਿੱਦਾਂ ਤੁਹਾਨੂੰ ਕਣਕ ਦਾ ਦੱਸਿਆ ਵਾ ਵੀ ਮੇਰੇ ਪਿੰਡ 'ਚ ਜਿਹੜੇ ਬੰਦੇ ਕਣਕ ਲੈਣ ਵਾਲੇ ਆ, ਉਹਨਾਂ ਦੇ ਤਾਂ ਕਾਰਡ ਹੀ ਨਹੀਂ ਬਣੇ, ਅਤੇ ਆਪਾਂ ਦੂਜਿਆਂ ਗਰੀਬ ਜਿਹੜੇ ਲੈਣ ਯੋਗ ਆ, ਉਹਨਾਂ ਨੂੰ ਫਿਰ ਵੀ ਉਹਨਾਂ ਦੇ ਵਿੱਚੋਂ ਦਿੱਤੀ ਜਾ ਰਹੀ ਆ ਕਣਕ। ਹਾਂਜੀ।
ਉਹ ਗਰੀਬ ਅ, ਗਰੀਬੀ ਹੇਠਾਂ ਤੋਂ ਬਸਰ ਕਰ ਰਹੇ ਲੋਕ ਜਿਹੜੇ ਨੇ ਤੁਹਾਡੇ ਪਿੰਡ ਦੇ ਵਿੱਚ ਕਾਫੀ ਹੋਣਗੇ। ਸੋ ਕੱਚੇ ਕੋਠਿਆਂ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਸਮੱਸਿਆ ਵਾ, ਗ੍ਰਾਂਟ ਨੂੰ ਲੈ ਕੇ, ਉਹ ਫਲੱਸਾਂ ਨੂੰ ਲੈ ਕੇ ਵੀ ਹੁੰਦੀ ਆ। ਤੋ ਕੀ ਕਹਿਣਾ ਚਾਹੋ, ਕਿਵੇਂ ਦੇ?
ਵੇਖੋ ਜੀ, ਫਲੱਸ਼ਾਂ ਕਾਗਜ਼ਾਂ 'ਚ ਬਣ ਗਈਆਂ, ਇੱਥੇ ਨਹੀਂ ਬਣੀਆਂ। ਡੰਗਰਾਂ ਵਾਲੇ ਬਰਾਂਡਿਆਂ ਦੇ ਪੈਸੇ ਆ ਗਏ ਆ, ਨਹੀਂ ਬਣੇ, ਉਹ ਉਹ ਵੀ ਨਹੀਂ ਕੋਈ ਬਣਿਆ। ਲੋਕਾਂ ਦੇ ਕੋਠਿਆਂ ਦੀ ਬੜੀ ਤਗੜੀ ਪ੍ਰੋਬਲਮ ਹੈ, ਪੰਨੂ ਸਾਹਿਬ ਉਹਨਾਂ ਨੂੰ ਦੱਸਿਆ ਵਾ ਅਤੇ ਉਹ ਆਪੇ ਉਹਨਾਂ ਦੀ ਜ਼ਿੰਮੇਵਾਰੀ ਆ, ਉਹਨਾਂ ਸਾਡੇ ਬਹੁਤ ਵਧੀਆ ਤਰੀਕੇ ਨਾਲ ਹੱਲ ਕਰਾ ਲੈਣੇ ਆ। ਸਾਰਿਆਂ ਨਾਲ ਪਹਿਲੋਂ ਪਿੰਡ ਮੇਰੇ ਦੀ ਇਹ ਡਿਮਾਂਡ ਆ, ਜੇ ਅੱਠ ਸੌ ਵੋਟ ਆ ਅਤੇ ਸੱਤ ਸੌ ਸੱਤਰ ਬੰਦਿਆਂ ਦੀ ਇਹ ਡਿਮਾਂਡ ਆ ਵੀ ਸਾਡੇ ਸਾਰਿਆਂ ਨਾਲ ਪੁਰਾਣੀ ਸੱਤਰ ਸਾਲ ਤੋਂ ਸਮੱਸਿਆ ਵਾ ਪਿੰਡ ਦੇ ਮੜੀਆਂ ਦੇ ਰਾਹ ਦੀ, ਉਹ ਮੜੀਆਂ ਦਾ ਰਾਹ ਜਿਹੜਾ ਵਾ ਉਹਨੂੰ ਕਲੀਅਰ ਕਰਾਇਆ ਜਾਵੇ ਅਤੇ ਉਹ ਗੌਰਮੈਂਟ ਕੋਲ ਜਿਹੜਾ ਅਕਵਾਇਰ ਕਰਾ ਕੇ ਅਤੇ ਮੜੀਆਂ ਦਾ ਰਸਤਾ ਉੱਥੇ ਜਿਹੜਾ ਦਿੱਤਾ ਜਾਏ। ਅਤੇ ਜੇ ਉਹ ਸੱਤ ਸੌ ਹੀ ਵੋਟ ਪੰਨੂ ਸਾਹਿਬ ਉਹਨਾਂ ਨੂੰ ਪੋਲ ਹੋਊਗੀ ਜੇ ਇਹ ਮਸਲਾ ਹੱਲ ਕਰ ਦੇਣਗੇ।
ਅ, ਨਹੀਂ, ਇਹ ਤੇ ਸਰਕਾਰ ਦੇ ਵਿੱਚ ਆ ਹੁਣ ਤੇ ਮਤਲਬ ਅ, ਤੁਹਾਨੂੰ ਲੱਗਦਾ ਨਹੀਂ ਕਿ ਹੋਵੇਗੀ?
ਹਾਂਜੀ, ਪਿੱਛੋਂ ਨਹੀਂ, ਅਸੀਂ ਨਵੇਂ ਬੰਦੇ ਆਏ ਹਾਂ ਅਤੇ ਜਿਹੜੇ ਪਹਿਲੋਂ ਨਹੀਂ ਅਜੇ ਤੱਕ ਕਰਾਈ, ਉਹਨਾਂ ਪਾਰਟੀ ਬਾਜੀ 'ਚ ਇਸੇ ਚੱਕਰ ਦੇ ਵਿੱਚ ਹੀ ਚੱਲਿਆ ਆ ਰਿਹਾ ਕੰਮ।
ਤੁਹਾਨੂੰ ਲੱਗਦਾ?
ਅਤੇ ਹੁਣ ਵੀ ਆਪਾਂ ਪੂਰੀ ਕੋਸ਼ਿਸ਼ ਕਰਨ ਦੇ ਹਾਂ, ਪੰਨੂ ਖਾ ਸਾਹਿਬ ਦੇ ਗਾੜੀ ਰਿਕੁਐਸਟ ਕਰਾਂਗੇ ਜਾ ਕੇ ਵੀ ਇਸ ਮਸਲੇ ਨੂੰ ਹੱਲ ਜਿਹੜਾ ਕਰਾਇਆ ਜਾ ਸਕੇ। ਛੱਪੜ ਦੀ ਬਹੁਤ, ਸੀਵਰੇਜ ਦੀ ਬਹੁਤ ਵੱਡੀ ਸਮੱਸਿਆ ਵਾ। ਹਾਂ,
ਪਿੰਡ ਦੇ ਵਿੱਚ ਖੇਡ ਸਟੇਡੀਅਮ ਜਾਂ ਖੇਡ ਮੈਦਾਨ ਨਾ ਹੋਣਾ, ਡਿਸਪੈਂਸਰੀ ਨਾ ਹੋਣਾ, ਆਂਗਣਵਾੜੀ ਸੈਂਟਰ ਨਾ ਹੋਣਾ, ਕਿਵੇਂ ਪੰਚਾਇਤ ਨੂੰ ਚੁਣੌਤੀਆਂ ਨਹੀਂ ਲੱਗਦੀਆਂ?
ਵੇਖੋ ਜੀ, ਸਾਡੇ ਨਾਲ ਸਾਡੇ ਹਲਕਾ ਇੰਚਾਰਜ ਏਡੇ ਬਲਵਾਨ ਆ, ਇੰਨੇ ਮਿਹਨਤ ਆ, ਮਿਹਨਤ ਕਰਨ ਵਾਲੇ ਇੰਨੇ ਇਨਸਾਨ ਨੇ, ਸਾਨੂੰ ਕਿਸੇ ਕੋਈ ਵੀ ਸਮੱਸਿਆ ਜੇ ਸਾਨੂੰ ਟਾਈਮ ਮਿਲਿਆ ਨਾ ਅਤੇ ਆਪਾਂ ਕੋਈ ਵੀ ਸਮੱਸਿਆ ਉਹਨਾਂ ਸਾਡੀ ਰਹਿਣ ਨਹੀਂ ਦੇਣੀ, ਸਾਰੀਆਂ ਹੱਲ ਕਰ ਦੇਣੀਆਂ। ਹਾਂਜੀ।
ਜੀ। ਅ, ਸਰ, ਪਿੰਡ ਦੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ?
ਵੇਖੋ ਜੀ, ਆਪਾਂ ਪਿੰਡ ਦਾ ਤਹਿ ਦਿਲੋਂ ਧੰਨਵਾਦ ਕਰਨੇ ਆ। ਜਿਹੜਾ ਵੀ ਕੰਮ ਹੋਊਗਾ ਨਾ ਪਿੰਡ ਦੇ ਵਿੱਚ, ਉਹ ਗੁਰਦੁਆਰੇ ਦੇ ਵਿੱਚ ਜਾ ਕੇ ਲੌਸ ਅਨਾਉਂਸਮੈਂਟ ਕੀਤੀ ਜਾਊਗੀ ਪਿੰਡ ਸਾਰੇ ਨੂੰ। ਜੇ ਆਂਗਣਵਾੜੀ ਸੈਂਟਰ ਦਾ ਨੀਂਹ ਪੱਥਰ ਰੱਖਣਾ ਤਾਂ ਉਹ ਵੀ ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕਰਕੇ ਦੱਸਿਆ ਜਾਊਗਾ। ਜੇ ਫਲੱਸ਼ਾਂ ਦੇ ਪੈਸੇ ਆਉਣਗੇ ਤਾਂ ਉਹ ਵੀ ਲੋਕਾਂ ਨੂੰ ਦੱਸੇ ਜਾਣਗੇ। ਜੇ ਡੰਗਰਾਂ ਵਾਲੇ ਕੋਠਿਆਂ ਦੇ ਸ਼ੈੱਡਾਂ ਦੇ ਪੈਸੇ ਆਉਣਗੇ, ਉਹ ਵੀ ਲੋਕਾਂ ਨੂੰ ਉੱਥੇ ਹੀ ਸੌ ਅਨਾਉਂਸਮੈਂਟ ਕੀਤੀ ਜਾਊਗੀ। ਅਤੇ ਹਾਂ, ਸਾਰੇ ਕੰਮ ਇਹ ਵਧੀਆ ਤਰੀਕੇ ਨਾਲ ਕਰਾਂਗੇ। ਹਾਂ, ਮੰਨਿਆ ਵਾ ਵੀ ਜਿਹੜਾ ਕੋਈ ਕੰਮ ਨਹੀਂ ਮਸਲਾ ਸਾਡਾ ਹੱਲ ਹੋਣ ਡਿਆ, ਉਹ ਤਾਂ ਪੰਨੂ ਸਾਹਿਬ ਹੁਣੀ ਆਪ ਖੁਦ ਹੀ ਬਹੁਤ ਜ਼ਿਆਦਾ ਧਿਆਨ ਰੱਖਦੇ ਨੇ ਅਤੇ ਉਹਨਾਂ ਸਾਡਾ ਜਿਹੜਾ ਉਹ ਮਸਲਾ ਹੱਲ ਕਰਾ ਦੇਣਾ।
ਸੋ ਇਹ ਹਨ ਭੈਣ ਜੀ ਸਰਪੰਚ ਸੁਖਵਿੰਦਰ ਕੌਰ ਜੀ ਦੇ ਪਤੀ ਬਲਵਿੰਦਰ ਸਿੰਘ ਜੀ। ਸੋ ਇਹਨਾਂ ਨਾਲ ਵਿਕਾਸ ਕਾਰਜਾਂ ਨੂੰ ਲੈ ਕੇ ਚਰਚਾ ਕੀਤੀ ਗਈ। ਸੋ ਕਿਹੜੇ ਕੰਮ ਇੱਥੇ ਅਧੂਰੇ ਔਰ ਪੈਂਡਿੰਗ ਪਏ ਸੀਗੇ, ਉਹ ਇਹ ਪਹਿਲ ਦੇ ਆਧਾਰ 'ਤੇ ਕਰਾਉਣਗੇ, ਇਹਨਾਂ ਦੀ ਕੋਸ਼ਿਸ਼ ਹੋਵੇਗੀ। ਸੋ ਇੱਥੇ ਨਾ ਡਿਸਪੈਂਸਰੀ, ਨਾ ਕੋਈ ਖੇਡ ਦਾ ਮੈਦਾਨ ਹੈ, ਨਾ ਕੋਈ ਆਂਗਣਵਾੜੀ ਸੈਂਟਰ। ਇਹਨਾਂ ਦਾ ਕਹਿਣਾ ਕਿ ਆਂਗਣਵਾੜੀ ਸੈਂਟਰ ਜਿਹੜਾ ਉਹ ਜਲਦੀ ਹੀ ਮਤਲਬ ਇੱਥੇ ਨੀਂਹ ਪੱਥਰ ਰੱਖਿਆ ਜਾਵੇਗਾ। ਸੋ ਐਜੂਕੇਸ਼ਨ ਦੀ ਗੱਲ ਕੀਤੀ, ਐਜੂਕੇਸ਼ਨ ਜਿਹੜਾ ਕਾਫੀ ਵਧੀਆ ਸਕੂਲ ਦੱਸ ਰਹੇ ਨੇ। ਸੋ ਬੱਚਿਆਂ ਦਾ ਭਵਿੱਖ ਵਧੀਆ ਹੋਵੇਗਾ। ਉਹ ਨੂੰ ਲੈ ਕੇ ਉਮੀਦ ਰੱਖਦੇ ਹਾਂ ਕਿ ਆਉ- ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਇਹ ਸ਼ਾਨਦਾਰ ਵਿਕਾਸ ਕਰਨਗੇ ਔਰ ਸਰਬਪੱਖੀ ਵਿਕਾਸ ਹੋਵੇਗਾ। ਉਹ ਇਹੋ ਉਮੀਦਾਂ ਦੇ ਨਾਲ ਸਾਡੀ ਵੀ ਕੋਸ਼ਿਸ਼ ਹੈ ਕਿ ਦੁਬਾਰਾ ਫਿਰ ਇਹਨਾਂ ਨਾਲ ਜਿਹੜੀ ਇੰਟਰਵਿਊ ਜੀ ਲਈ ਜਾਏਗੀ। ਸੋ ਹਾਂਜੀ ਹਾਂਜੀ ਹਾਂਜੀ।
ਵੇਖੋ ਜੀ, ਮੈਂ ਇਕੱਲਾ ਸਰਪੰਚ ਨਹੀਂ, ਮੇਰਾ ਜੇ ਮੈਂ ਮੈਨੂੰ ਲੋਕਾਂ ਨੇ ਇਹ ਟਰਮ ਦਿੱਤੀ ਆ ਸਰਪੰਚੀ ਦੀ, ਤੇ ਸਾਰਾ ਪਿੰਡ ਹੀ ਸਰਪੰਚ ਆ। ਮੈਂ ਇਕੱਲਾ ਸਰਪੰਚ ਨਹੀਂ, ਸਾਰਾ ਪਿੰਡ ਹੀ ਸਰਪੰਚ ਆ। ਜਿਹੜੀ ਲੋਕ ਸਰਪੰਚ ਮੋਹਰ ਕਾ ਨਹੀਂ ਲਾਉਂਦੇ, ਆਪਾਂ ਉਹ ਇਨਸਾਨ ਦੇ ਘਰ ਜਾ ਕੇ ਲਾ। ਹਾਂਜੀ।
ਇੱਕ ਸੂਝਵਾਨ ਤੇ ਚੰਗੇ ਇਨਸਾਨੀਅਤ ਦੇ ਤੌਰ ਤੇ ਜਾਣੇ ਜਾਂਦੇ ਸਰਪੰਚ ਬਲਵਿੰਦਰ ਸਿੰਘ ਜੀ ਪਿੰਡ ਉਗਰੇਵਾਲ ਤੋਂ। ਸੋ ਇਹਨਾਂ ਦਾ ਕਹਿਣਾ ਕਿ ਮੈਂ ਇਕੱਲਾ ਸਰਪੰਚ ਨਹੀਂ ਜਾਂ ਮੇਰੀ ਮਿਸਜ ਇਕੱਲੀ ਸਰਪੰਚ ਨਹੀਂ, ਸੋ ਸਾਰੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਹੀ ਵਿਕਾਸ ਕਾਰਜ ਜਿਹੜੇ ਹੋਣਗੇ। ਸੋ।